ਪੰਨਿਆਲਾੜੀ ਦਾ ਯੁਵਕ ਜੋ ਕਿ ਪਠਾਨਕੋਟ ਵਿੱਚ ਕੰਮ ਕਰਦਾ ਹੈ, ਪਰ 20 ਤਰੀਕ ਨੂੰ ਕੰਮ ਤੋਂ ਆਪਣੇ ਘਰ ਛੁੱਟੀ ਕਰਕੇ ਜਾ ਰਿਹਾ ਸੀ, ਜੋ ਕਿ ਅਚਾਨਕ ਰਸਤੇ ਵਿੱਚੋਂ ਸ਼ੱਕੀ ਹਾਲਾਤਾਂ 'ਚ ਲਾਪਤਾ ਹੋ ਗਿਆ, ਜਿਸ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਨੇ ਉਸ ਨੂੰ ਲੱਭਣ ਦੀ ਕਾਫੀ ਕੋਸ਼ਿਸ਼ ਕੀਤੀ ਅਤੇ ਉਸ ਦੇ ਨਾ ਲੱਭਣ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਵੱਲੋਂ ਥਾਣਾ ਡਿਵੀਜ਼ਨ ਨੰਬਰ 1 'ਚ ਗੁੰਮਸ਼ੁਦਗੀ ਦੀ ਸ਼ਿਕਾਇਤ ਵੀ ਦਰਜ ਕਰਵਾਈ ਗਈ, ਜਿਸ ਤੋਂ ਬਾਅਦ ਅੱਜ ਲਾਪਤਾ ਯੁਵਕ ਤਾਰਾਗੜ੍ਹ ਦੇ ਗੰਨੇ ਦੇ ਖੇਤਾਂ ਵਿੱਚੋਂ ਬੇਹੋਸ਼ੀ ਦੀ ਹਾਲਤ ਵਿੱਚ ਮਿਲਿਆ, ਜਿਸ ਨੂੰ ਪਰਿਵਾਰਿਕ ਮੈਂਬਰਾਂ ਵੱਲੋਂ ਸਿਵਲ ਹਸਪਤਾਲ ਪਠਾਨਕੋਟ ਵਿੱਚ ਭਰਤੀ ਕਰਵਾਇਆ ਗਿਆ। ਜਾਣਕਾਰੀ ਦਿੰਦਿਆਂ ਯੁਵਕ ਦੇ ਭਰਾ ਨੇ ਦੱਸਿਆ ਕਿ ਉਹਨਾਂ ਦਾ ਭਰਾ ਪਠਾਨਕੋਟ 'ਚ ਕੰਮ ਕਰਦਾ ਹੈ ਤੇ 20 ਤਰੀਕ ਰਾਤ ਨੂੰ ਕੰਮ ਖਤਮ ਕਰਨ ਤੋਂ ਬਾਅਦ ਆਪਣੇ ਘਰ ਪੰਨਿਆਲਾੜੀ ਵਾਪਸ ਆ ਰਿਹਾ ਸੀ ਕਿ ਅਚਾਨਕ ਰਸਤੇ ਵਿੱਚੋਂ ਸ਼ੱਕੀ ਹਾਲਾਤਾਂ 'ਚੋਂ ਲਾਪਤਾ ਹੋ ਗਿਆ, ਜਿਸ ਤੋਂ ਬਾਅਦ ਜਦ ਕਾਫੀ ਲੱਭਣ ਤੋਂ ਬਾਅਦ ਨਹੀਂ ਮਿਲਿਆ ਤਾਂ ਉਸ ਦੀ ਰਿਪੋਰਟ ਡਿਵੀਜ਼ਨ ਨੰਬਰ 1 ਪਠਾਨਕੋਟ 'ਚ ਦਰਜ ਕਰਵਾਈ ਗਈ, ਜਿਸ ਤੋਂ ਬਾਅਦ ਉਹ ਅੱਜ ਗੰਨੇ ਦੇ ਖੇਤਾਂ ਵਿੱਚ ਬੇਹੋਸ਼ੀ ਦੀ ਹਾਲਤ ਵਿੱਚ ਲੱਭਿਆ।
ਬਾਈ, ਨਾਮ ਮੋਹਨ ਲਾਲ ਆ ਮੇਰਾ। ਇਹ 20 ਤਰੀਕ ਨੂੰ ਸ਼ਾਮ ਨੂੰ ਨਾ ਡਿਊਟੀ ਤੋਂ ਮਤਲਬ ਕਿ ਘਰ ਨਹੀਂ ਪਹੁੰਚਿਆ।
ਕੀ ਨਾਂ ਇਹਦਾ?
ਇਹਦਾ ਰਾਹੁਲ।
ਕਿਹੜਾ ਪਿੰਡ ਆਪਣਾ?
ਹਰਿਆਲੜੀ। ਤੇ ਇਹ ਯੂਨਾਈਟ ਹੋਟਲ ਦੀ ਬੈਕ ਸਾਈਡ ਹੀ ਗੋਡਾਊਨ ਚ ਠੇਕੇਦਾਰ ਕੋਲ।
ਕਿੱਥੇ ਕੰਮ ਕਰਦਾ ਸੀ?
ਤੇ ਸ਼ਾਮ ਨੂੰ ਘਰ ਨਹੀਂ ਪਹੁੰਚਿਆ, 5:30 ਤੋਂ ਲੈ ਕੇ 6 ਵਜੇ ਦੇ ਵਿੱਚ ਵਿੱਚ ਹੀ ਗਾਇਬ ਹੋ ਗਿਆ। ਤੇ 20 ਤਰੀਕ ਨੂੰ ਸ਼ਾਮ ਨੂੰ ਗਾਇਬ ਹੋਇਆ ਤਾਂ ਅੱਜ ਸਵੇਰ ਮਿਲਿਆ ਉੱਥੋਂ ਤਾਰਾਗੜ੍ਹ ਤੋਂ।
ਕਿਹੜੀ ਜਗ੍ਹਾ ਤੋਂ?
ਤਾਰਾਗੜ੍ਹ, ਨਵੇਂ ਪੁਰਾਣਾ ਤਾਰਾਗੜ੍ਹ ਕਮਾਨ ਚੋਂ ਸਾਈਡ 'ਤੇ ਪਿਆ ਸੀ ਕਮਾਨ ਦੇ।
ਕਮਾਨ ਤੇ। ਕੀ ਤੁਹਾਨੂੰ ਕੀ ਸ਼ੱਕ ਹੈ ਬਸ ਕੀ?
ਭਾਈ, ਸ਼ੱਕ ਅਸੀਂ ਕੁਛ ਨਹੀਂ ਕਹਿ ਸਕਦੇ ਕਿਉਂਕਿ ਇਹਨੇ ਕੋਈ ਗੱਲ ਨਹੀਂ ਦੱਸੀ ਨਾ ਕੋਈ। ਹਾਂ, ਡਿਵੀਜ਼ਨ ਨੰਬਰ 1 ਤੇ ਉਸੇ ਦਿਨ ਲਿਖਾਤੀ, ਰਾਤੀ 12 ਵਜੇ ਲਿਖਾਤੀ ਸੀ।
कैमरामैन हनी के साथ अजय सैनी की रिपोर्ट।